ਸੈਨਾਵਾਂ, ਇੱਕ ਫੌਜ, ਇੱਕ ਪੁਲਿਸ, ਦੋਨੋਂ ਹੀ ਜ਼ਰੂਰੀ ਨੇ, ਪਰ ਜੇ ਇਹਨਾਂ ਵਿੱਚ ਹੀ ਕੋਈ ਟਕਰਾਅ ਹੋ ਜਾਵੇ, ਇਦੋਂ ਵੱਡੀ ਦੁੱਖ ਦੀ ਗੱਲ ਕੋਈ ਨਹੀਂ ਹੈ। ਉਹ ਟਕਰਾਅ ਜੇ ਜਾਣ ਕੇ ਹੋਇਆ ਫਿਰ ਬਹੁਤ ਹੀ ਮਾੜੀ ਗੱਲ ਹੈ, ਜੇ ਅਚਨਚੇਤ ਕਿਸੇ ਭੁਲੇਖੇ 'ਚ ਹੋ ਗਿਆ ਤੇ ਮੈਂ ਸਮਝਦਾ ਇਹ ਬੈਠ ਕੇ ਗੱਲ ਸੁਲਝਾ ਲੈਣੀ ਚਾਹੀਦੀ ਹੈ। ਦੋਨੋਂ ਹੀ ਬਹੁਤ ਬੜੀਆਂ ਸਾਡੀਆਂ ਰਕਸ਼ਕ ਹੈਗੀਆਂ ਨੇ ਤਾਕਤਾਂ, ਤਾਂ ਇਹਨਾਂ ਦੇ ਵਿੱਚ ਜਿਹੜਾ ਮਨ ਮੁਟਾਓ ਜਾਂ ਇਹਨਾਂ ਵਿੱਚ ਜਿਹੜਾ ਆਪਸ ਦੇ ਵਿੱਚ ਝਗੜਾ ਹੈ ਨਾ, ਮੈਂ ਉਹਨੂੰ ਠੀਕ ਨਹੀਂ ਸਮਝਦਾ। ਹਾਂਜੀ, ਇਹ ਦੁਖਦਾਈ ਗੱਲ ਹੈ, ਪਰ ਜੋ ਹੋਇਆ ਉਹ ਬਹੁਤ ਗਲਤ ਹੋਇਆ। ਇਸ ਗੱਲ ਨੂੰ
ਪਤੀ ਜਾਂ ਮੇਰੇ ਬੇਟੇ ਦਾ ਕਸੂਰ ਹੋਵੇ ਤਾਂ ਉਹਨਾਂ ਨੂੰ ਬਰਾਬਰ ਸਜ਼ਾ ਮਿਲੇ, ਮੈਂ ਇਸ ਚੀਜ਼ 'ਚ ਐਗਰੀ ਹੈਗੀ ਹਾਂ।
ਮੈਂ ਜਿਹੜੀ ਗੱਲ ਕਹੀ ਹੈ, ਮੈਂ ਇਹੀ ਕਹਿ ਰਿਹਾ ਵੀ ਜਿਹਦੀ ਕੋਈ ਗਲਤੀ ਹੈਗੀ ਹੈ ਉਹਨੂੰ ਮਾਫੀ ਮੰਗਣੀ ਚਾਹੀਦੀ। ਕੰਮ ਲੰਬਾ ਨਹੀਂ ਹੋਣਾ ਚਾਹੀਦਾ, ਇਹ ਜਲਦ ਹੀ ਮਤਲਬ ਇੱਕ ਕੰਪਰੋਮਾਈਜ਼ ਕਹਿ ਲਓ ਜਾਂ ਮਾਫੀਨਾਮਾ ਕਹਿ ਲਓ, ਜੋ ਮਰਜ਼ੀ ਕਹਿ ਲਓ, ਲੇਕਿਨ ਇਸ ਗੱਲ ਨੂੰ ਦਫਨ ਹੋਣਾ ਚਾਹੀਦਾ, ਇਸ ਗੱਲ ਨੂੰ ਖਤਮ ਹੋਣਾ ਚਾਹੀਦਾ, ਕਿਉਂਕਿ ਇੱਕ ਅੰਦਰੂਨੀ ਰਕਸ਼ਕ ਨੇ, ਇੱਕ ਸਾਡੇ ਸਰਹੱਦਾਂ ਦੇ ਰਾਖੇ ਨੇ, ਤਾਂ ਇਹਨਾਂ ਦੋਹਾਂ ਦੇ ਵਿੱਚ ਪੁਲਿਸ ਵਾਲੇ ਕਰਮਚਾਰੀ ਵੀਰਾਂ ਨੂੰ ਵੀ ਕਹਾਂਗਾ ਵੀ ਭਾਈ ਅਗਰ ਤੁਸੀਂ ਗਲਤੀ ਕੀਤੀ ਹੈ ਤਾਂ ਜ਼ਰੂਰ ਸੌਰੀ ਕਹਿ ਦੇਵੋ। ਹਾਂਜੀ, ਅਗਰ ਮੈਂ ਕਰਨਲ ਸਾਹਿਬ ਤੇ ਉਹਨਾਂ ਦੀ ਫੈਮਿਲੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ, ਮਾਫ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ।
ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. Colonel matter ਦੀ ਗੱਲ ਕਰੀਏ ਤਾਂ ਲਗਾਤਾਰ ਵੱਧਦਾ ਜਾ ਰਿਹਾ ਸੀ। ਕਰਨਲ ਬਾਠ ਦੀ ਗੱਲ ਕਰ, ਕਿਉਂਕਿ ਉਹਨਾਂ ਦੀ ਪਤਨੀ ਦੇ ਵੱਲੋਂ ਲਗਾਤਾਰ ਜਿਹੜਾ ਅੱਜ ਵੀ ਪ੍ਰੋਟੈਸਟ ਕੀਤਾ ਗਿਆ ਪਟਿਆਲੇ ਵਿਖੇ। ਸਾਡੇ ਨਾਲ ਇਸ ਵਿਸ਼ੇ ਤੇ ਮੁਹੰਮਦ ਸਦੀਕ ਜੀ ਹੈਗੇ ਨੇ। ਮੁਹੰਮਦ ਸਦੀਕ ਜੀ, ਤੁਸੀਂ ਇੱਕ ਪੋਲੀਟੀਸ਼ੀਅਨ ਵੀ ਰਹੇ, ਇੱਕ ਸੰਗੀਤ ਦੀ ਦੁਨੀਆ 'ਚ ਬਹੁਤ ਵੱਡੇ ਸਿਤਾਰੇ ਵਜੋਂ ਚਮਕਦੇ ਰਹੇ, ਤੇ ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਗੱਲ ਇਹ ਹੈ, ਸਾਡੇ ਮੁਲਕ ਦੀ ਰਕਸ਼ਾ ਵਾਸਤੇ ਦੋ ਸੈਨਾਵਾਂ,
ਜੀ,
ਇੱਕ ਫੌਜ, ਇੱਕ ਪੁਲਿਸ, ਦੋਨੋਂ ਹੀ ਜ਼ਰੂਰੀ ਨੇ,
ਜੀ, ਜੀ,
ਪਰ ਜੇ ਇਹਨਾਂ ਵਿੱਚ ਹੀ ਕੋਈ ਟਕਰਾਅ ਹੋ ਜਾਵੇ, ਇਦੋਂ ਵੱਡੀ ਦੁੱਖ ਦੀ ਗੱਲ ਕੋਈ ਨਹੀਂ ਹੈ।
ਜੀ,
ਉਹ ਟਕਰਾਅ ਜੇ ਜਾਣ ਕੇ ਹੋਇਆ ਫਿਰ ਬਹੁਤ ਹੀ ਮਾੜੀ ਗੱਲ ਹੈ, ਜੇ ਅਚਨਚੇਤ ਕਿਸੇ ਭੁਲੇਖੇ 'ਚ ਹੋ ਗਿਆ ਤੇ ਮੈਂ ਸਮਝਦਾ ਇਹ ਬੈਠ ਕੇ ਗੱਲ ਸੁਲਝਾ ਲੈਣੀ ਚਾਹੀਦੀ ਹੈ।
ਜੀ, ਜੀ, ਜਿਹੜੇ ਰਖਵਾਲੇ, ਅਸੀਂ ਪੁਲਿਸ ਨੂੰ ਆਪਣਾ ਰਖਵਾਲਾ ਮੰਨਦੇ ਹਾਂ ਵੀ ਸਾਡੇ ਵਾਸਤੇ ਬਣੀ ਹੈ, ਜਦੋਂ ਉਹ ਸਾਡੇ ਤੇ ਭਾਰੀ ਪੈਣਾ, ਜੋ ਉਹਨਾਂ ਨੇ ਦੱਸਿਆ ਕਿ ਜਦੋਂ ਉਤਰੇ ਜਾਂ ਅਸੀਂ I card ਦਿਖਾਇਆ, ਕਹਿੰਦੇ ਜੋ ਚੀਜ਼ਾਂ ਸਾਹਮਣੇ ਆਈਆਂ ਨੇ, ਵੀਡੀਓ ਤੱਕ ਵੀ ਹੁਣ ਸਾਹਮਣੇ ਆਈਆਂ ਨੇ ਮਾਫੀ ਮੰਗਣ ਦੀਆਂ, ਉਹਨਾਂ ਚੀਜ਼ਾਂ ਤੋਂ ਤੁਸੀਂ ਕੀ ਸਮਝਦੇ ਹੋ ਵੀ ਇੱਕ ਮਨਸ਼ਾ ਜਾਂ ਇਸ ਚੀਜ਼ ਨੂੰ ਕਿਵੇਂ ਪ੍ਰਗਟਾਇਆ ਜਾਵੇ?
ਨਹੀਂ, ਮੈਂ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ, ਮੈਂ ਉਹੀ ਗੱਲ ਕਹਾਂਗਾ ਕਿ ਇਹਨਾਂ ਦੋਨਾਂ ਤਾਕਤਾਂ ਦੇ ਵਿੱਚ, ਕਿਉਂਕਿ ਇੱਕ ਮਤਲਬ ਅੰਦਰੂਨੀ ਰੱਖ ਰੱਖਿਅਕ ਨੇ, ਇੱਕ ਸਾਡੇ ਸਰਹੱਦਾਂ ਦੇ ਰਾਖੇ ਨੇ।
ਹੂੰ
ਹਾਂਜੀ, ਦੋਨੋਂ ਹੀ ਬਹੁਤ ਬੜੀਆਂ ਸਾਡੀਆਂ ਰਕਸ਼ਕ ਹੈਗੀਆਂ ਨੇ ਤਾਕਤਾਂ, ਤਾਂ ਇਹਨਾਂ ਦੇ ਵਿੱਚ ਜਿਹੜਾ ਮਨ ਮੁਟਾਓ ਜਾਂ ਇਹਨਾਂ ਵਿੱਚ ਜਿਹੜਾ ਆਪਸ ਦੇ ਵਿੱਚ ਝਗੜਾ ਹੈ ਨਾ, ਮੈਂ ਉਹਨੂੰ ਠੀਕ ਨਹੀਂ ਸਮਝਦਾ। ਹਾਂਜੀ, ਇਹ ਦੁਖਦਾਈ ਗੱਲ ਹੈ, ਪਰ ਜੋ ਹੋਇਆ ਉਹ ਬਹੁਤ ਗਲਤ ਹੋਇਆ। ਇਸ ਗੱਲ ਨੂੰ ਬੈਠ ਕੇ ਸੁਲਝਾ ਲੈਣਾ ਚਾਹੀਦਾ। ਮੈਂ ਸਮਝਦਾ ਜਿਹਦੀ ਵੀ ਮਿਸਟੇਕ ਹੈ, ਜਿਹਦੀ ਵੀ ਗਲਤੀ ਹੈ, ਜੇ ਪੁਲਿਸ ਦੀ ਗਲਤੀ ਹੈ ਤਾਂ ਪੁਲਿਸ ਨੂੰ ਚਾਹੀਦਾ ਵੀ ਉਹ ਸੌਰੀ ਮੰਗ ਲਵੇ। ਹਾਂਜੀ,
ਮਤਲਬ ਕਰਨਲ ਬਾਠ ਦੀ ਵਾਈਫ ਇਹੀ ਕਹਿ ਰਹੇ ਨੇ, ਕਹਿੰਦੇ ਜੇ ਮੇਰੇ ਪਤੀ ਜਾਂ ਮੇਰੇ ਬੇਟੇ ਦਾ ਕਸੂਰ ਹੋਵੇ ਤਾਂ ਉਹਨਾਂ ਨੂੰ ਬਰਾਬਰ ਸਜ਼ਾ ਮਿਲੇ, ਮੈਂ ਇਸ ਚੀਜ਼ 'ਚ ਐਗਰੀ ਹੈਗੀ ਆ।
ਮੈਂ ਜਿਹੜੀ ਗੱਲ ਕਹੀ ਹੈ, ਮੈਂ ਇਹੀ ਕਹਿ ਰਿਹਾ ਵੀ ਜਿਹਦੀ ਕੋਈ ਗਲਤੀ ਹੈਗੀ ਹੈ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ, ਜਿਹਦੀ ਵੀ ਗਲਤੀ ਹੈ।
ਹੂੰ ਮਤਲਬ ਸਰਕਾਰ ਨੂੰ ਇਨਵੋਲਵਮੈਂਟ ਹੋ ਕੇ ਜਲਦੀ ਇਸ ਕੇਸ ਨੂੰ, ਕਿਉਂਕਿ ਇਹ ਚੀਜ਼ਾਂ ਅੱਗੇ ਨਾ ਵਧਣ, ਕਿਉਂਕਿ ਸਾਡੀ ਇੱਕ ਸੁਰੱਖਿਆ ਦਾ ਮਾਮਲਾ ਵੀ ਬਣਦਾ ਜਦੋਂ ਇਹ ਚੀਜ਼ਾਂ, ਕਿਉਂਕਿ ਬਾਹਰਲੇ ਜਿਹੜੀਆਂ ਸ਼ਕਤੀਆਂ ਹੁੰਦੀਆਂ ਨੇ ਉਹ ਕਿਤੇ ਨਾ ਕਿਤੇ ਇਸ ਚੀਜ਼ 'ਚ ਜ਼ਰੂਰ ਐਂਟਰ ਸ਼ੁਰੂ ਹੋ ਜਾਂਦੀਆਂ ਨੇ।
ਮੈਂ ਸਮਝਦਾ ਬਈ ਇਹ ਕੰਮ ਲੰਬਾ ਨਹੀਂ ਹੋਣਾ ਚਾਹੀਦਾ, ਇਹ ਜਲਦ ਹੀ ਮਤਲਬ ਇੱਕ ਕੰਪਰੋਮਾਈਜ਼ ਕਹਿ ਲਓ ਜਾਂ ਮਾਫੀਨਾਮਾ ਕਹਿ ਲਓ, ਜੋ ਮਰਜ਼ੀ ਕਹਿ ਲਓ, ਲੇਕਿਨ ਇਸ ਗੱਲ ਨੂੰ ਦਫਨ ਹੋਣਾ ਚਾਹੀਦਾ, ਇਸ ਗੱਲ ਨੂੰ ਖਤਮ ਹੋਣਾ ਚਾਹੀਦਾ, ਕਿਉਂਕਿ ਇੱਕ ਅੰਦਰੂਨੀ ਰਕਸ਼ਕ ਨੇ, ਇੱਕ ਸਾਡੇ ਸਰਹੱਦਾਂ ਦੇ ਰਾਖੇ ਨੇ, ਤਾਂ ਇਹਨਾਂ ਦੋਹਾਂ ਦੇ ਵਿੱਚ ਜਦੋਂ ਕੋਈ ਗੱਲ ਹੁੰਦੀ ਹੈ ਸਾਡਾ ਤਾਂ ਦਿਲ ਫੜਿਆ ਜਾਂਦਾ ਵੀ ਯਾਰ ਹੁਣ ਕੀ ਹੋਊਗਾ। ਹੂੰ ਤਾਂ ਮੈਂ ਸਮਝਦਾ ਵੀ ਇਹ ਮਾੜੀ ਗੱਲ ਹੈ, ਅੱਛੀ ਗੱਲ ਤਾਂ ਨਹੀਂ ਹੋਈ, ਜੋ ਕੁਝ ਹੋਇਆ ਉਹ ਅੱਛਾ ਨਹੀਂ ਹੋਇਆ। ਮੈਂ ਪੁਲਿਸ ਵਾਲੇ ਕਰਮਚਾਰੀ ਵੀਰਾਂ ਨੂੰ ਵੀ ਕਹਾਂਗਾ ਵੀ ਭਾਈ ਅਗਰ ਤੁਸੀਂ ਗਲਤੀ ਕੀਤੀ ਹੈ ਤਾਂ ਜ਼ਰੂਰ ਸੌਰੀ ਕਹਿ ਦੇਵੋ। ਹਾਂਜੀ, ਅਗਰ ਮੈਂ ਕਰਨਲ ਸਾਹਿਬ ਤੇ ਉਹਨਾਂ ਦੀ ਫੈਮਿਲੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਬਈ ਮਾਫ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ।
ਇੱਕ ਆਖਰੀ ਮੇਰਾ ਸਵਾਲ, ਕਿਸਾਨਾਂ ਤੇ ਪਾਰਲੀਮੈਂਟ ਤੁਸੀਂ ਆਵਾਜ਼ ਉਠਾਉਂਦੇ ਰਹੇ ਹੋ, ਤੁਹਾਡੇ ਸਾਥੀ ਆਵਾਜ਼ ਉਠਾਉਂਦੇ ਰਹੇ ਨੇ, ਹੁਣ ਕਿਸਾਨਾਂ ਨਾਲ ਜੋ ਪਿਛਲੇ ਦਿਨੀ ਹੋਇਆ ਜਾਂ ਅੱਗੇ ਆਉਣ ਵਾਲੇ ਸਮੇਂ 'ਚ ਕਿਸਾਨਾਂ ਨਾਲ ਬੈਠ ਕੇ ਇਸ ਚੀਜ਼ ਤੇ ਹੱਲ ਕਰਾਉਣਾ ਚਾਹੀਦਾ ਹੈ? ਕੋਈ ਚੀਜ਼ਾਂ ਉੱਥੋਂ ਚੋਰੀ ਹੋ ਰਹੀਆਂ ਨੇ, ਧਰਨੇ ਨੂੰ ਜਿਸ ਤਰੀਕੇ ਨਾਲ ਚੁਕਾਇਆ ਗਿਆ ਹੈ।
ਮੇਰੀ ਬੇਨਤੀ ਇਹ ਹੈ, ਪੰਜਾਬ ਹਿੰਦੁਸਤਾਨ ਦਾ ਇੱਕ ਹਿੱਸਾ ਹੈ।
ਜੀ
ਹਾਂਜੀ, ਇਹਦਾ ਕੀ ਮਤਲਬ ਹੈ ਪੰਜਾਬ ਦੇ ਲੋਕ ਦਿੱਲੀ ਜਾਣਾ ਚਾਹੁੰਦੇ ਨੇ, ਹਰਿਆਣੇ ਦੇ ਲੋਕ ਨੂੰ ਰੋਕ ਰਹੇ ਨੇ? ਕਿਉਂ ਹਰਿਆਣੇ ਦੀ ਪੁਲਿਸ ਰੋਕ ਰਹੀ ਹੈ? ਲੋਕ ਤਾਂ ਨਾਲ ਨੇ। ਕਿਸਾਨਾਂ ਦੀ ਗੱਲ ਹੈ, ਪਹਿਲਾਂ ਪੰਜਾਬ ਤੇ ਹਰਿਆਣਾ ਇਕੱਠੇ ਸੀਗੇ। ਹਾਂਜੀ, ਇਹਨਾਂ ਕਿਸਾਨਾਂ ਨੇ ਹੀ ਹਾਂਜੀ ਸਾਰੇ ਹਿੰਦੁਸਤਾਨ ਦੀ ਭੁੱਖ ਦੂਰ ਕੀਤੀ ਹੈ, ਇਕੱਠੇ ਸੀ ਨਾ, ਚਲੋ ਸੂਬਾ ਬਣ ਗਿਆ, ਕੋਈ ਗੱਲ ਨਹੀਂ ਹੈ, ਪਰ ਗੱਲ ਸਿਰਫ ਇੰਨੀ ਹੈ ਬਈ ਸੈਂਟਰ ਰੋਕੇ ਤਾਂ ਰੋਕੇ, ਉਹਦੀ ਆਪਣੀ ਪਾਲਿਸੀ ਹੈ। ਹਰਿਆਣੇ ਦਾ ਕੀ ਹੱਕ ਬਣਦਾ ਸੀਗਾ? ਇਹ ਜੋ ਕੁਝ ਹੋਇਆ ਇਹ ਸੈਂਟਰ ਦੀ ਮਿਹਰਬਾਨੀ ਨਾਲ ਹੋਇਆ। ਸੈਂਟਰ ਇੱਕ ਸੇਧ ਦਾ ਤਕਲਾ ਕੱਢ ਦਿੰਦਾ ਵੀ ਲਓ ਵੀ ਲੜੀ ਜਾਓ ਤੇ ਮੇਰਾ ਕੰਮ ਚੱਲੀ ਜਾਵੇ। ਇਹ ਉਹ ਲੋਕ ਬੈਠੇ ਨੇ ਕੁਰਸੀਆਂ ਤੇ ਜਿਹੜੇ ਦੂਜਿਆਂ ਨੂੰ ਲੜਾ ਕੇ ਆਪਣੀ ਕੁਰਸੀ ਸਹੀ ਸਲਾਮਤ ਰੱਖਣਾ ਚਾਹੁੰਦੇ ਨੇ। ਬਸ
ਤੁਸੀਂ ਕੁਰਸੀ ਤੋਂ ਉਸੇ ਕੁਰਸੀ ਤੁਸੀਂ ਵੀ ਆਏ, ਤੁਹਾਨੂੰ ਲੱਗਿਆ ਕਿ ਇਹ ਸਦੀਕ ਸਾਹਿਬ ਇਸ ਕੁਰਸੀ ਵਾਸਤੇ ਨਹੀਂ ਬਣੇ ਜਾਂ ਉਹ ਕੁਰਸੀ ਝੂਠ ਜਾਂ ਇਸ ਚੀਜ਼ਾਂ ਦੀ ਹੈਗੀ ਹੈ? ਸਭ ਤੋਂ ਅੱਗੇ ਅਸੀਂ ਗੱਲ ਕਰੀਏ ਤਾਂ
ਦੇਖੋ, ਮੇਰੀ ਗੱਲ ਸੁਣੋ, ਆਪਣੇ ਮੂੰਹੋਂ ਮੀਆਂ ਮਿੱਠੂ ਬਣਨਾ ਅੱਛਾ ਨਹੀਂ ਹੁੰਦਾ। ਮੈਨੂੰ ਤਾਂ ਪਰਮਾਤਮਾ ਨੇ, ਮੇਰੀ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਸੀ, ਜਿੰਨੀ ਕੁ ਹੋ ਸਕੀ ਮੈਂ ਕੀਤੀ ਹੈ, ਸਿੱਧੀ ਜਿਹੀ ਗੱਲ ਇਹ ਹੈ। ਹਾਂਜੀ, ਤੇ ਮੇਰੇ ਮਨ ਦੇ ਵਿੱਚ ਨਾ ਤਾਂ ਕੋਈ ਸਰਦਾਰੀ, ਨਾ ਕੋਈ ਕੁਰਸੀ, ਨਾ ਕੋਈ ਪੈਸਾ, ਮੇਰੇ ਸਾਹਮਣੇ ਇਹ ਕੁਝ ਨਹੀਂ ਸੀਗਾ, ਕਿਉਂਕਿ ਪਛਾਣ ਮੇਰੀ ਲੋਕਾਂ ਨੇ ਪਛਾਣਿਆ ਹੋਇਆ ਮੈਨੂੰ। ਹੈ ਜੀ, ਰੋਟੀ ਮੇਰੀ ਚੱਲੀ ਜਾਂਦੀ ਹੈ, ਮੈਂ ਉਸ ਗੱਲ 'ਚ ਤਾਂ ਪੈਂਦਾ ਹੀ ਨਹੀਂ ਹੈਗਾ। ਮੈਂ ਤਾਂ ਸੇਵਾ ਵਾਸਤੇ ਆਇਆ। ਹੈ ਜੀ, ਸੇਵਾ ਜਿੰਨੀ ਕੁ ਕੀਤੀ ਹੈ ਉਹਨੂੰ ਕਬੂਲ ਕਰਨ ਲੋਕੀ। ਹੈ ਜੀ, ਅਗਰ ਹੋਰ ਚਾਹੁੰਦੇ ਨੇ, ਮੈਂ ਤਾਂ ਹੁਣ ਵੀ ਸੇਵਾਦਾਰ ਹਾਂ।
ਸਿੱਧੀ ਜਿਹੀ ਗੱਲ ਇਹ ਹੈ। ਹੁਣ ਵੀ ਮੈਂ ਜੇ ਮੈਨੂੰ ਕੋਈ ਬੁਲਾਉਂਦਾ, ਮੈਂ ਉੱਥੇ ਜਾਂਦਾ ਹੈ ਜੀ। ਜੇ ਕੋਈ ਮੈਥੋਂ ਕੰਮ ਕਰਾਉਂਦਾ, ਜਿੰਨਾ ਕਿ ਮੈਥੋਂ ਹੁੰਦਾ ਮੈਂ ਕਰ ਦਿੰਦਾ। ਮੈਂ ਆਪਣੀ ਤਾਰੀਫ ਨਹੀਂ ਕਰ ਰਿਹਾ, ਲੇਕਿਨ ਮੈਨੂੰ ਮੇਰੇ ਪ੍ਰਮਾਤਮਾ ਨੇ, ਮੇਰੇ ਖੁਦਾ ਨੇ, ਮੇਰੇ ਈਸ਼ਵਰ ਨੇ ਮੈਨੂੰ ਇਹੋ ਜਿਹਾ ਮਾਦਾ ਔਰ ਇਹੋ ਜਿਹਾ ਜੁੱਸਾ ਔਰ ਇਹੋ ਜਿਹੀ ਮੈਨੂੰ ਸੋਚ ਦਿੱਤੀ ਹੈ ਵੀ ਸੇਵਾ ਹੀ ਸਭ ਤੋਂ ਮਹਾਨ ਹੁੰਦੀ ਹੈ।
ਸਤਾਈ ਚ ਦੇਖੋਗੇ ਫਿਰ ਤੁਸੀਂ?
ਨਹੀਂ, ਉਹਦੇ ਵਿੱਚ ਮੇਰਾ ਹਾਈ ਕਮਾਂਡ ਜੋ ਚਾਹੂਗਾ ਮੈਂ ਉਹ ਕਰ ਸਕਦਾ, ਜੋ ਹਾਈ ਕਮਾਂਡ ਚਾਹੂਗਾ। ਉਹਦੇ ਵਿੱਚ ਅ, ਕਿਸੇ ਨੂੰ ਇਹ ਕਹਿਣਾ ਬਈ ਅ, ਵੀ ਮੈਂ ਤਾਂ ਐਂ ਕਰੂੰਗਾ, ਉਹ ਕਰੂੰਗਾ, ਮੁਸ਼ਕਿਲ ਹੈ, ਕਿਉਂਕਿ ਇੱਕ ਡਿਸਪਲਿਨਰੀ ਪਾਰਟੀ ਹੈਗੀ ਹੈ, ਅਨੁਸ਼ਾਸਨ ਦੇ ਵਿੱਚ ਹੈ। ਮੈਂ ਮੈਨੂੰ ਅਨੁਸ਼ਾਸਨ 'ਚ ਰਹਿਣਾ ਅਮ, ਚਾਹੀਦਾ ਵੀ ਹੈ ਔਰ ਮੈਂ ਕੋਸ਼ਿਸ਼ ਵੀ ਕਰਦਾ ਵੀ ਅਨੁਸ਼ਾਸਨ ਦੇ ਵਿੱਚ ਰਹਾਂ। ਮੈਂ ਆਪਣੇ ਮੂੰਹੋਂ ਕੋਈ ਗੱਲ ਕਹਿਣੀ ਨਹੀਂ ਚਾਹੁੰਦਾ।
ਰਾਜਾ ਵੜਿੰਗ ਦੀ ਪ੍ਰਧਾਨਗੀ ਨੂੰ ਪਸੰਦ ਕਰਦੇ ਹੋ?
ਨਹੀਂ, ਦੇਖੋ, ਉਹ ਤਾਂ ਪ੍ਰਧਾਨ ਜੀ ਨੇ। ਜੇ ਮੈਂ ਨਹੀਂ ਪਸੰਦ ਕਰੂੰਗਾ, ਬਾਕੀ ਲੋਕ ਪਸੰਦ ਕਰਦੇ ਨੇ, ਮੇਰੇ ਕਹੇ ਤੇ ਕੀ ਬਣਦਾ? ਸਿੱਧੀ ਜਿਹੀ ਗੱਲ ਹੈ ਨਾ, ਹੈ ਜੀ। ਤੇ ਗੱਲ ਹੈ, ਉਹਨਾਂ ਨੂੰ ਪ੍ਰਧਾਨ ਕਿਸੇ ਗੱਲ ਤੇ ਹੀ ਬਣਾਇਆ ਗਿਆ ਨਾ। ਹਾਂਜੀ, ਹਾਈ ਕਮਾਂਡ ਨੇ ਬਣਾਇਆ। ਤੇ ਫਿਰ ਮੈਂ ਕਹਾਂ ਵੀ ਇਹ ਠੀਕ ਨਹੀਂ ਹੈ, ਇਹਦਾ ਮਤਲਬ ਮੈਂ ਅ, ਵੜਿੰਗ ਸਾਹਿਬ ਨੂੰ ਅ, ਆਪਣੇ ਨਾ ਪਸੰਦ ਨਹੀਂ ਕਰਦਾ, ਮੈਂ ਹਾਈ ਕਮਾਂਡ ਨੂੰ ਨਾ ਪਸੰਦ ਕਰਦਾ। ਆਪ ਜਾਣਦੇ ਹੋ ਨਾ, ਉਹ ਹਾਈ ਕਮਾਂਡ ਨੇ ਜਿਸ ਬੰਦੇ ਨੂੰ ਬਣਾਇਆ, ਸਾਡੀ ਡਿਊਟੀ ਬਣਦੀ ਹੈ ਵੀ ਅਸੀਂ ਉਹ ਪ੍ਰਧਾਨ ਦੀ ਗੱਲ ਮੰਨੀਏ। ਇਹ ਹਾਈ ਕਮਾਂਡ ਦਾ ਅ, ਕੰਮ ਹੈ ਬਈ ਉਹ ਉਹ ਠੀਕ ਸਮਝਦੇ ਨੇ ਕਿ ਗਲਤ ਸਮਝਦੇ ਨੇ। ਅਸੀਂ ਜੋ ਕੁਝ ਕਹਾਂਗੇ ਉਹ ਗਲਤ ਕਹਾਂਗੇ, ਕਿਉਂਕਿ ਸਾਡਾ ਹੱਕ ਹੀ ਨਹੀਂ ਬਣਦਾ ਹੈ। ਅਲੱਗਾ ਜੇ ਸਾਡੀ ਆਪਣੀ ਕੋਈ ਨਾਰਾਜ਼ਗੀ ਹੈ, ਘਰੇ ਨਾਰਾਜ਼ ਰਹੋ। ਹਾਂਜੀ, ਤੁਸੀਂ ਲੋਕਾਂ 'ਚ ਜਾ ਕੇ ਜੇ ਆਪਣੇ ਲੀਡਰ ਨੂੰ ਨਿੰਦਦੇ ਹੋ ਤਾਂ ਮੈਂ ਸਮਝਦਾ ਇਹ ਤੁਹਾਡੀ ਅ, ਅਕਲ ਵਾਲੀ ਗੱਲ ਨਹੀਂ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਦੀਕ ਸਾਹਿਬ ਜੀ।
Thank you very much, ਧੰਨਵਾਦ। ਮੈਂ
ਸੋ ਇਹ ਸਾਡਾ ਮੁਹੰਮਦ ਸਦੀਕ, ਜਿਨ੍ਹਾਂ ਨੇ ਆਪਣੇ ਦਿਲ ਦਾ ਜਿਹੜਾ ਇੱਕ ਦਰਦ ਵੀ ਪੇਸ਼ ਕੀਤਾ ਤੇ ਜੋ ਫੌਜੀ ਭਾਈਚਾਰੇ 'ਚ ਜੋ ਹੋ ਰਿਹਾ ਹੈ ਜਾਂ ਹੋਇਆ ਹੈ, ਤਾਂ ਉਸ ਦਾ ਵੀ ਉਹ ਨਿੰਦਾ ਕਰ ਰਹੇ ਕਿ ਜਲਦੀ ਤੋਂ ਜਲਦੀ ਇਸ ਮਾਮਲੇ ਨੂੰ ਸਮੇਟਿਆ ਜਾਏ। ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।